सर ऐसे है पंजाब चलने वाला ही। हमारे बच्चे मर रहे हैं, हम भी उसी में जा रहे हैं। नहीं जा रहे, वो तो इधर है जी। चलो हम ले चलते हैं आपको वहाँ, हम ले चलते, इधर साइड जाना पड़ेगा जी, इधर नहीं है वो।
ਅਸਲ ਦੇ ਵਿੱਚ ਨਾ ਜੀ, ਜਿਹੜਾ ਸਾਡਾ ਤੰਤਰ ਆ, ਪ੍ਰਸ਼ਾਸਨਿਕ ਤੰਤਰ ਆ ਜਿਹੜਾ, ਉਹ ਬਹੁਤ ਗੰਧਲਾ ਹੋ ਚੁੱਕਿਆ। ਸਾਡੇ ਇੱਥੇ ਜ਼ਿਲ੍ਹੇ ਦੇ ਵਿੱਚ ਜਿਹੜੇ ਦਰਜਾ ਬਾ ਦਰਜਾ ਪਹਿਲਾਂ ਕੋਈ ਡੀਸੀ ਰਹਿ ਲਿਆ ਔਰ ਹੋਰ ਸੀਨੀਅਰ ਅਧਿਕਾਰੀ ਨੇ ਆਈਏਐਸ, ਆਈਪੀਐਸ, ਜਿਹੜੇ ਰਿਟਾਇਰ ਹੋ ਕੇ ਵੱਡੀਆਂ ਪੋਸਟਾਂ ਤੇ, ਉਹਨਾਂ ਦੇ ਭੇਤੀ ਤੇ ਉਹਨਾਂ ਨੇ ਜਿਹੜੀ ਜੰਗਲਾਤ ਦੀ ਜ਼ਮੀਨ ਦਰਿਆ ਦੇ ਵਿੱਚ ਦੋਨੇ ਬੰਨਾਂ ਦੇ ਵਿਚਾਲੇ ਜ਼ਮੀਨ ਹੈ, ਉਹਨਾਂ ਨੇ ਉਹ ਜ਼ਮੀਨ ਤੇ ਕਬਜ਼ਾ ਕਰ ਲਿਆ। ਥੋੜੀ ਬਹੁਤੀ ਜ਼ਮੀਨ ਉਹਨਾਂ ਨੇ ਮੁੱਲ ਲੈ ਲਈ 20-25 ਕਿੱਲੇ ਤੇ 100-100 ਕਿੱਲੇ ਦੇ ਨੇੜੇ ਕਬਜ਼ਾ ਕਰ ਲਿਆ ਉਹਦੇ ਤੇ। ਔਰ ਉਹ ਜ਼ਮੀਨ ਦੀ ਮਲਕੀਤੀ ਹੈ ਜਿਹੜੀ ਉਹ ਜੰਗਲਾਤ ਮਹਿਕਮੇ ਦੇ ਨਾਂ ਹੈ, ਪਰ ਉੱਥੇ ਪਲਾਂਟੇਸ਼ਨ ਹੋਈ ਵੀ ਹੈ ਪਾਪੂਲਰ ਦੀ, ਕਬਜ਼ਾ ਉਹਨਾਂ ਆਈਏਐਸ ਅਫਸਰਾਂ ਦਾ। ਹੁਣ ਉਹਨਾਂ ਦੇ ਭਾਈ ਭਤੀਜੇ ਅੱਗੇ ਅਫਸਰ ਲੱਗੇ ਹੋਏ ਆ। ਇਹ ਸਿਰਫ ਤੇ ਸਿਰਫ, ਤੁਸੀਂ ਯਕੀਨ ਨਹੀਂ ਮੰਨਣਾ ਜੀ, ਇਹ ਸਿਰਫ ਤੇ ਸਿਰਫ 200-300 ਕਿੱਲੇ ਦੇ ਵਿੱਚ ਪਪੂਲਰਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਸਾਡਾ ਚਮਕੌਰ ਸਾਹਿਬ ਹਲਕਾ ਔਰ ਚਮਕੌਰ ਸਾਹਿਬ ਦੇ ਨਾਲ ਲੱਗਦਾ ਸਮਰਾਲਾ ਹਲਕਾ, ਇਤਿਹਾਸਕ ਨਗਰੀ ਸ਼੍ਰੀ ਚਮਕੌਰ ਸਾਹਿਬ, ਇਤਿਹਾਸਕ ਨਗਰੀ ਸ਼੍ਰੀ ਮਾਛੀਵਾੜਾ ਸਾਹਿਬ ਤੇ ਉਸ ਤੋਂ ਬਾਅਦ ਲੁਧਿਆਣੇ ਤੱਕ ਇਹਨਾਂ ਸਾਰੇ ਲੋਕਾਂ ਦੀ ਜੀਆ ਜਾਨ ਮਾਲ ਔਰ ਸਾਡਾ ਪਸ਼ੂ ਧਨ ਹਰ ਇੱਕ ਚੀਜ਼ ਨੂੰ ਮਾਰਨ ਤੇ ਦਾਅ ਤੇ ਲਾਤਾ ਇਹਨਾਂ ਨੇ, ਸਿਰਫ ਤੇ ਸਿਰਫ ਪਪੂਲਰ ਬਚਾਉਣ ਵਾਸਤੇ। ਇੱਕ ਹਫ਼ਤਾ ਹੋ ਗਿਆ ਜੀ ਸਾਡੀਆਂ ਟੀਮਾਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਨੂੰ ਜਾਂਦਿਆਂ ਨੂੰ। ਔਰ ਹੋਰ ਦੱਸ ਦਿੰਦਾ ਜੀ ਮੈਂ, ਜਿਹੜੀ ਉੱਥੋਂ ਸਿਲਟ ਕੱਢਣੀ ਆ ਜਾਂ ਜਿਹੜੀ ਉੱਥੋਂ ਡਰੇਨ ਬਣਾਉਣੇ ਨੂੰ ਅਸੀਂ ਕਹਿ ਰਹੇ ਆ, ਉਹ ਬਿਲਕੁਲ ਦਰਿਆ ਦੇ ਸੈਂਟਰ ਦੇ ਵਿੱਚ ਹੈ। ਉੱਥੇ ਕੋਈ ਪਾਣੀ ਨਹੀਂ ਚੱਲ ਰਿਹਾ ਇੱਥੇ, ਕਿਉਂਕਿ ਪਾਣੀ ਸਾਰਾ ਇੱਧਰ ਸਾਡੇ ਵਾਲੇ ਪਾਸੇ ਆਇਆ ਹੋਇਆ ਬੰਨ ਦੇ ਪਾਸੇ। ਔਰ ਜੇ ਉਹ ਰੇਤਾ ਕੱਢਿਆ ਜਾਂਦਾ, ਉੱਥੋਂ ਇੱਕ ਡਰੇਨ ਟਾਈਪ ਬਣ ਜਾਂਦੀ ਆ, ਤਾਂ ਜੇ ਇਹ ਤੋਂ ਅੱਧਾ ਪਾਣੀ ਵੀ ਉਧਰ ਨੂੰ ਜਾਣ ਲੱਗ ਗਿਆ ਤਾਂ ਇੱਧਰ ਜਿਹੜੇ ਬੰਨਾਂ ਨੂੰ ਖਤਰਾ ਹੋਇਆ ਵਾ, ਇਹ ਬੰਨਾਂ ਦਾ ਖਤਰਾ ਟਲ ਜਾਊਗਾ। ਨਹੀਂ ਜਿੱਦਾਂ ਹੁਣ ਪਿੱਛੇ ਲੁਧਿਆਣੇ ਕੋਲ ਬੰਨ ਟੁੱਟਿਆ, ਇਹ ਉਰੇ ਟੁੱਟਣੇ ਨੂੰ ਤਿਆਰ ਆ, ਬੰਨ ਟੁੱਟ ਜਾਊਗਾ। ਅਸੀਂ ਦੇਖਦੇ ਹਾਂ ਜਿੰਨਾ ਸਾਰਾ ਦਿਨ ਲਾ ਕੇ ਪੂਰੇ ਪੰਜਾਬ ਦੇ ਨੌਜਵਾਨ ਲੱਗੇ ਹੋਏ, 2 ਤੋਂ 3000 ਬੰਦਾ ਰੋਜ਼ ਕੰਮ ਕਰਦਾ ਜੀ ਉੱਥੇ। ਸਰਕਾਰੀ ਤੌਰ ਤੇ ਤਾਂ ਲਿਫਾਫੇ ਵੀ ਪੂਰੇ ਨਹੀਂ ਹੋ ਰਹੇ ਜੀ, ਨਾ ਉੱਥੇ ਕੋਈ ਬੈਗ ਪੂਰਾ ਹੋ ਰਿਹਾ। ਇਹ ਵੀ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀਆਂ ਕਰ ਕਰਕੇ ਦਾਨ ਆ ਰਿਹਾ, ਹਰ ਇੱਕ ਚੀਜ਼ ਦਾਨ ਦੇ ਵਿੱਚ ਆ ਰਹੀ ਹੈ ਜੀ ਉੱਥੇ, ਸਰਕਾਰ ਵੱਲੋਂ ਕੁਝ ਨਹੀਂ ਹੈਗਾ। ਸਾਡੇ ਜਿਹੜੇ ਅਫਸਰ ਲਾਏ ਵੇ ਆ, ਉਹ ਐਡੇ ਬਦਤਮੀਜ਼ ਲੋਕਾਂ ਨੂੰ ਬੋਲਦੇ ਨੇ ਤੇ ਉਹ ਤੋਂ ਜਾ ਕੇ ਬਾਅਦ ਗੱਡੀਆਂ ਦੇ ਵਿੱਚ ਜਾ ਕੇ ਸੌਂ ਜਾਂਦੇ ਨੇ ਉਹ। ਦਿਨ ਰਾਤ ਪੰਜਾਬ ਦਾ ਨੌਜਵਾਨ ਉੱਥੇ ਲੱਗਿਆ ਹੋਇਆ, ਪੰਜਾਬ ਦੇ ਬਜ਼ੁਰਗ ਲੱਗੇ ਹੋਏ ਨੇ। ਇਹ ਸਿਰਫ ਤੇ ਸਿਰਫ ਜੇ ਇੱਕ ਡਰੇਨ ਨਿਕਲ ਜਾਂਦੀ ਆ, ਇਹ ਸਾਰੀ ਜਿੰਨੀ ਐਕਸਰਸਾਈਜ਼ ਉਹਦੀ ਖਤਮ ਹੋ ਜਾਣੀ ਆ। ਪਾਣੀ ਨੇ ਆਪਣੇ ਸਿੱਧੇ ਰਸਤੇ ਚਲੇ ਜਾਣਾ, ਨਾ ਉਧਰਲੇ ਬੰਨ ਨੂੰ ਕੋਈ ਖਤਰਾ, ਨਾ ਇੱਧਰਲੇ ਬੰਨ ਨੂੰ ਖਤਰਾ।
ਪਰ ਉਹਨਾਂ ਦੀ ਸਥਿਤੀ ਕਿਆ ਹੁਣ?
ਡਾਮਾਡੋਲ ਹੈ ਜੀ, ਠੋਕਰਾਂ ਟੁੱਟ ਰਹੀਆਂ ਨੇ ਲਗਾਤਾਰ। ਇੱਕ ਠੋਕਰ ਹੁਣ ਸਿਰਫ 25 30 ਫੁੱਟ ਰਹਿੰਦੀ ਆ, ਜੇ ਉਹ ਟੁੱਟ ਜਾਂਦੀ ਆ ਫਿਰ ਉਹ ਜਿਹੜਾ ਪਾਣੀ ਉਹ ਤੋਂ ਠੋਕਰ ਨਾਲ ਵੱਜ ਕੇ ਸਿੱਧਾ ਆ ਰਿਹਾ ਬੰਨ ਨੂੰ, ਉਹਨੇ ਸਿੱਧਾ ਤੁਰ ਪੈਣਾ ਜੀ, ਉਹਨੇ ਸਿੱਧਾ ਫਿਰ ਹਲਕੇ ਦੇ ਵਿੱਚ ਵੜਨਾ। ਔਰ ਸਭ ਤੋਂ ਵੱਡੀ ਮਾਰ ਹੈ ਜਿਹੜੀ ਚਮਕੌਰ ਸਾਹਿਬ ਹਲਕੇ ਦੇ ਕੁਝ ਪਿੰਡ ਨੇ, 30-32 ਪਿੰਡ, ਉਹਨਾਂ ਨੂੰ ਮਾਰ ਕਰੇਗਾ। ਬਾਕੀ ਉਹਨੇ ਸਮਰਾਲੇ ਹਲਕੇ ਤੇ ਤਾਂ ਕੋਈ ਪਿੰਡ ਛੱਡਣਾ ਹੀ ਹੈ ਨਹੀਂ ਜੀ ਉਸ ਪਾਣੀ ਨੇ।
ਸਾਡੇ ਨਾਲ ਸਤਲੁਜ ਦਰਿਆ ਲੰਘਦਾ।
ਉਹਦੇ ਜਿਹੜਾ ਬੰਨ ਆ, ਉਹਦੇ ਬਿਲਕੁਲ ਨਾਲ ਪਾਣੀ ਚੱਲ ਰਿਹਾ ਹੈ ਪੂਰੇ ਜ਼ੋਰਾਂ ਤੇ, ਕਿਉਂਕਿ ਬੰਨ ਤੋਂ ਦੂਜੀ ਸਾਈਡ ਜਿਹੜਾ ਬਲਾਚੌਰ ਵਾਲੀ ਸਾਈਡ ਆ, ਉਧਰ ਤੋਂ ਟੱਕਰ ਲੱਗੀ ਹੋਈ ਹੈ ਇੱਕ, ਉਹ ਪਾਣੀ ਸਾਰਾ ਸਾਡੇ ਨਾਲ ਆ ਕੇ ਸਾਡੇ ਬੰਨ ਨਾਲ ਵੱਜ ਰਿਹਾ ਇੱਧਰ। ਉਹ ਜਿਹੜੀ ਜ਼ਮੀਨ ਆ ਉਧਰ ਪਰਲੇ ਪਾਸੇ ਉੱਚੀ ਆ, ਟੱਕਰ ਸਾਡੇ ਨਾਲ ਵੱਜ ਰਹੀ ਆ ਕਿ ਸਾਡੇ ਬੰਨ ਨੂੰ ਢਾਹ ਲੱਗ ਰਹੀ ਆ। ਅਸੀਂ ਕਈ ਦਿਨਾਂ ਤੋਂ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ ਕਿ ਜਿਹੜੀ ਉਹ ਟੱਕਰ ਆ ਉਹਨੂੰ ਹਟਾ ਦਿਓ ਤੇ ਉਹ ਟੱਕਰ ਨੂੰ ਹਟਾ ਕੇ ਜਿਹੜਾ ਪਾਣੀ ਦਾ ਰੁੱਖ ਆ ਉਹ ਸਿੱਧਾ ਕਰ ਦਿਓ। ਉਹਦਾ ਕਾਰਨ ਵੀ ਇਹ ਆ ਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਜਾਇਜ਼ ਮਾਈਨਿੰਗ ਹੋਈ ਆ। ਉਹ ਨਜਾਇਜ਼ ਮਾਈਨਿੰਗ ਦੇ ਕਾਰਨ ਅਸੀਂ ਡੁੱਬ ਰਹੇ ਹਾਂ, ਅੱਜ ਸਾਡੇ ਬੱਚੇ ਡੁੱਬ ਰਹੇ ਆ, ਉਹ ਬੰਨ ਨੂੰ ਖਤਰਾ ਬਣਿਆ ਹੋਇਆ, ਇਸ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਨਹੀਂ, ਕਾਰਨ ਕਿਆ, ਹਟਾ ਕਿਉਂ ਨਹੀਂ ਰਹੇ ਫਿਰ?
ਹਟਾਉਣ ਦਾ ਨਾ, ਜਿਹੜਾ ਉਹਨੂੰ ਨਾ ਹਟਾਉਣ ਦਾ ਕਾਰਨ ਆ ਵੀ ਡਰੇਨ ਨਹੀਂ ਕੱਢਣੀ। ਉਹਦੇ ਵਿੱਚ ਸਾਡੇ ਡੀਸੀ ਸਾਹਿਬ, ਸਾਡੇ ਜਿਹੜੇ ਡਾਕਟਰ ਚਰਨਜੀਤ ਸਿੰਘ ਐਮਐਲਏ ਆ ਤੇ ਬਲਾਚੌਰ ਤੋਂ ਐਮਐਲਏ ਆ ਜਿਹੜੇ ਕਟਾਰੀਆ ਜੀ ਮੈਡਮ, ਉਹ ਵਿੱਚ ਇਨਵੋਲਵ ਨੇ। ਉਹ ਬੰਨ ਨੂੰ ਕੱਟ ਨਹੀਂ ਉਹਨੂੰ ਆਪਣੇ ਜਿਹੜੀ ਵਿੱਚ ਜ਼ਮੀਨ ਆ ਉਹਨੂੰ ਕੱਟ ਨਹੀਂ ਲਾਉਣ ਦਿੰਦੇ। ਉਹ ਜੰਗਲਾਤ ਦੀ ਜ਼ਮੀਨ ਆ, ਜਿਹੜੀ ਉਹ ਜੰਗਲਾਤ ਦੀ ਜ਼ਮੀਨ ਆ ਉਹ ਵੱਡੇ ਵੱਡੇ ਅਫਸਰਾਂ ਨੇ, ਜਿਹੜੇ ਸਾਬਕਾ ਅਫਸਰ ਆ, ਉਹਨਾਂ ਦੇ ਕਬਜ਼ੇ ਹੇਠ ਆ, ਪਪੂਲਰ ਲਾਏ ਹੋਏ ਆ। ਉਹਨੂੰ ਬਚਾਉਣ ਦੇ ਮਾਰੇ ਉੱਥੇ ਕੱਟ ਨਹੀਂ ਲਾਇਆ ਲਾ ਰਹੇ। ਤੇ ਉੱਥੇ ਬਾਰ-ਬਾਰ ਪ੍ਰਸ਼ਾਸਨ ਗਿਆ, ਉਹਨਾਂ ਨੇ ਦੇਖਿਆ, ਉਹਨਾਂ ਨੇ ਸਾਡੇ ਕੋਲ ਮੰਨਿਆ ਵੀ ਇੱਥੇ ਕੱਟ ਲਾ ਕੇ ਦਰਿਆ ਦਾ ਰੁੱਖ ਸਿੱਧਾ ਹੋ ਸਕਦਾ, ਪਰ ਇਹਨਾਂ ਦੀ ਕੋਈ ਮਜਬੂਰੀ ਆ ਜਿਹੜੀ ਸਾਡੇ ਅਫਸਰਾਂ ਦੀ, ਸਾਡੇ ਲੀਡਰਾਂ ਦੀ, ਉਹਦੇ ਕਾਰਨ ਉਹ ਕੱਟ ਨਹੀਂ ਲਾਇਆ ਜਾ ਰਿਹਾ।
ਪ੍ਰਸ਼ਾਸਨ, ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਵੈਸੇ ਵੀ ਕਿਹਾ, ਤੁਹਾਡੇ ਜਰੀਏ ਵੀ ਕਹਿਣਾ ਸੀਗਾ, ਤੁਸੀਂ ਉੱਥੇ ਆਓ ਨਾ, ਤੁਹਾਡੇ ਉੱਥੇ ਪੈਰ ਲਵੇੜਨ ਨਾਲ ਉੱਥੇ ਰੁਕਣਾ ਨਹੀਂ ਬੰਨ੍ਹ। ਜਿਹੜਾ ਤੁਹਾਡੇ ਤੋਂ ਸਮਾਨ ਮੰਗਾਉਂਦੇ ਆ, ਉਹ 4-4 ਘੰਟੇ ਕਈ ਵਾਰ ਲਾਈਵ ਹੋਣਾ ਪੈਂਦਾ, ਫਿਰ ਸਮਾਨ ਮਾੜਾ ਮੋਟਾ ਆਉਂਦਾ ਨਹੀਂ, ਸੰਗਤ ਲੈ ਕੇ ਆ ਰਹੀ ਆ, ਬੰਨ ਸੰਗਤ ਬੰਨ ਰਹੀ ਆ। ਨਾ ਤੁਹਾਡਾ ਟੈਕਨੀਕਲ ਆ ਕੋਈ, ਨਾ ਕੋਈ ਹੋਰ ਬੰਦਾ ਹੈਗਾ। ਤੁਹਾਡਾ ਕੀ ਕੀ ਯੋਗਦਾਨ ਆ ਤੁਹਾਡਾ? ਸਿਰਫ ਉੱਥੇ ਜਿਹੜਾ ਤੁਸੀਂ ਆ ਕੇ ਵੀਡੀਓ ਪਾ ਦਿੰਦੇ, ਡੀਸੀ ਸਾਹਿਬ ਦਾ ਇੱਕ ਯੋਗਦਾਨ ਹੈਗਾ। ਉਹ ਕਹਿੰਦੇ ਨੇ ਇੱਥੇ ਸ਼ਰਾਰਤੀ ਅਨਸਰ ਰੌਲਾ ਪਾਉਂਦੇ, ਟੁੱਟਣ ਲੱਗਿਆ ਇੱਥੇ ਬਿਲਕੁਲ ਠੀਕ ਆ। ਇਹਦਾ ਮਤਲਬ ਜਿਹੜੇ ਸਾਨੂੰ ਹੁਣ ਲੋਕਾਂ ਨੂੰ ਅਸੀਂ ਅਪੀਲ ਕਰੀਦੀ ਆ ਵੀ ਆ ਜਾਓ, ਇੱਥੇ ਟੁੱਟ ਚੱਲਿਆ, ਉਹ ਕਹਿੰਦੇ ਨੇ, ਕਹਿੰਦੇ ਡੀਸੀ ਸਾਹਿਬ ਤਾਂ ਕਹਿੰਦੇ ਇੱਥੇ ਬਿਲਕੁਲ ਠੀਕ ਹੈਗਾ ਆ ਬੰਨ, ਕਿੱਦਾਂ ਬੁਲਾਈਏ ਅਸੀਂ ਲੋਕਾਂ ਨੂੰ? ਉਹ ਸਾਨੂੰ ਸ਼ਰਾਰਤੀ ਅਨਸਰ ਦੱਸਦੇ ਨੇ ਸਾਨੂੰ। ਡੀਸੀ ਸਾਹਿਬ ਦਾ ਇਹ ਰੋਲ ਹੈਗਾ ਆ। ਦੂਜਾ ਰੋਲ ਡੀਸੀ ਸਾਹਿਬ ਦਾ ਇਹ ਹੈਗਾ ਆ, ਡੀਸੀ ਸਾਹਿਬ ਕਹਿੰਦੇ ਜੀ ਉੱਤੋਂ ਮਨਜ਼ੂਰੀਆਂ ਲੈਣੀਆਂ ਪੈਣੀਆਂ ਆ ਤਾਂ ਉੱਥੇ ਹੋਣਾ ਆ। 5 ਦਿਨ ਹੋ ਗਏ ਸਾਨੂੰ ਇਹ ਗੱਲ ਕਹਿੰਦਿਆਂ ਨੂੰ, 5 ਦਿਨ ਚ ਮਨਜ਼ੂਰੀ ਨਹੀਂ ਮਿਲੀ। ਔਰ ਐਕਸੀਅਨ ਜਿਹੜੇ ਹੈਗੇ ਨੇ ਮੌਕੇ ਤੇ, ਜਿਨ੍ਹਾਂ ਦੀ ਉੱਥੇ ਡਿਊਟੀ ਹੈਗੀ ਆ ਮਾਈਨਿੰਗ ਦੇ, ਉਹ ਮੈਂ ਰਾਤ ਨੂੰ 12-1 ਵਜੇ ਉੱਧਰ ਲੈ ਕੇ ਗਿਆ ਜੰਗਲ 'ਚ। ਅਸੀਂ 1.5 ਕਿਲੋਮੀਟਰ ਤੁਰੇ ਆ, ਆ ਕੇ ਸਾਰਾ ਦੇਖਿਆ ਉਹਨਾਂ ਨੇ। ਅਸੀਂ ਜਦ ਇੱਧਰ ਵਾਪਸ ਆਏ 2:30-3 ਵੱਜ ਕੇ, ਮੁੜਦੇ ਨੂੰ ਡੀਸੀ ਸਾਹਿਬ ਨੂੰ ਆ ਕੇ ਗੱਲ ਕੀਤੀ, ਐਕਸੀਅਨ ਕਹਿੰਦੇ ਕੋਈ ਚੱਕਰ ਨਹੀਂ ਵੀ ਇਹਦੇ ਨਾਲ ਸਹੀ ਹੋਣਾ ਹੈਗਾ ਆ। ਡੀਸੀ ਸਾਹਿਬ ਕਹਿੰਦੇ ਮਨਜ਼ੂਰੀ ਲੈਣੀ ਪੈਣੀ। ਇਹਦਾ ਮਤਲਬ ਡੀਸੀ ਸਾਹਿਬ ਦੀ ਨੀਅਤ ਨਹੀਂ ਹੈਗੀ, ਡੀਸੀ ਸਾਹਿਬ ਕਰਾਉਣਾ ਨਹੀਂ ਚਾਹੁੰਦੇ। ਕੱਲ ਇਹਨਾਂ ਨੇ ਫਾਰਮੈਲਿਟੀ ਕੀਤੀ, ਜਿਹੜਾ ਇਹਨਾਂ ਦਾ ਰਮਨ ਬੈਂਸ ਇੱਥੇ ਪਬਲਿਕ ਨੇ ਘੇਰ ਲਿਆ ਸੀ, ਜਿਹੜਾ ਐਸਸੀ ਸੀ, ਉਹ ਉੱਥੇ ਖੜੇ ਅਸੀਂ ਮੌਕੇ ਤੇ, ਰਮਨ ਬੈਂਸ, ਹਾਂਜੀ, ਰਮਨ ਬੈਂਸ।
ਬਹਿਸ ਬਹਿਸ
ਮੌਕੇ ਤੇ ਅਸੀਂ ਖੜੇ ਆ, ਕਰਨ ਕੰਗ ਜਿਹੜੇ ਐਮਪੀ ਹੈਗੇ ਨੇ, ਮੌਕੇ ਤੇ ਉੱਥੇ ਖੜੇ ਸੀ। ਉੱਥੇ ਸਾਡੇ ਖੜਿਆਂ ਤੇ ਕ੍ਰਿਸ਼ਨ ਕੁਮਾਰ ਨੂੰ ਉੱਥੇ ਮੈਸੇਜ ਕਰ ਰਿਹਾ WhatsApp ਤੇ ਵੀ ਇੱਥੇ ਚੱਲ ਨਹੀਂ ਸਕਦਾ, ਇੱਥੇ ਪਾਣੀ ਹੈਗਾ। ਆਪ ਉੱਥੇ ਖੜਾ ਸੁੱਕੇ 'ਚ, ਉਹ ਅਸੀਂ ਕੁਦਰਤੀ ਦੇਖ ਲਿਆ, ਸਾਡੇ ਕੋਲ ਪ੍ਰੂਫ ਹੈਗਾ, ਉਹਦੀ ਵੀਡੀਓ ਬਣੀ ਹੋਈ ਹੈ। ਜਿਹੜਾ WhatsApp ਤੇ ਮੈਸੇਜ ਕੀਤਾ ਕ੍ਰਿਸ਼ਨ ਕੁਮਾਰ ਨੂੰ। ਅਸੀਂ ਕੱਲ ਦੀ ਕੀ ਉਹਨਾਂ ਤੇ ਕੋਈ ਕਾਰਵਾਈ ਕੀਤੀ ਆ? ਜੇ ਇਸ ਬੰਦਾ ਏਦਾਂ ਡੋਬਣ ਨੂੰ ਫਿਰਦਾ ਸਾਰਾ ਪੰਜਾਬ, ਕਾਰਨ ਉਹਨਾਂ ਦੀ ਉਹ ਮਿਲੀ ਭੁਗਤ ਆ।
ਆ ਕੀਤਾ ਹੋਇਆ।
ਉਹ ਜਿਹੜੇ ਕੁਛ ਹੈਗੇ ਆ ਧਨਾੜ, ਕੁਛ ਧਨਾਡਾਂ ਦੀ ਜ਼ਮੀਨ ਆ ਉੱਥੇ, ਉਹਨੂੰ ਬਚਾਉਣ ਵਾਸਤੇ ਸ਼ੁਰੂ ਤੇ ਹੀ ਪਹਿਲਾਂ ਵੀ ਇੱਥੇ ਇਲਾਕੇ ਦੇ ਲੋਕਾਂ ਨੇ 2022 ਚ ਵੀ ਕ੍ਰਿਸ਼ਨ ਕੁਮਾਰ ਨੂੰ ਲਿਖਤੀ 'ਚ ਦਿੱਤਾ ਸੀ ਵੀ ਇਹ ਡਰੇਨ ਸਿੱਧੀ ਹੋਣੀ ਚਾਹੀਦੀ, ਸਾਡੇ ਇਲਾਕੇ ਤੋਂ ਮਾਰ ਪੈਣੀ ਆ। ਇਹ ਅੱਜ ਦੀ ਨਹੀਂ ਗੱਲ ਚੱਕੀ ਹੋਈ, 2000 ਉਦੋਂ ਵੀ ਉਹਨਾਂ ਨੇ ਜਾਣ ਕੇ ਉੱਥੇ ਨਹੀਂ ਕਰਾਇਆ ਹੈਗਾ।